ਅੱਜ ਦੀ ਸਾਡੀ ਇਹ ਵੀਡੀਓ ਨੌਜਵਾਨ ਵੀਰ ਭੈਣਾਂ ਜ਼ਰੂਰ ਵੇਖਣ। ਧੰਨ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਵੇਸਵਾ ਦੇ ਪਹਿਰੇਦਾਰ ਬਣਦੇ ਆ, ਕਿਉਂ ਬਣਦੇ ਆ, ਆਓ ਤੁਹਾਨੂੰ ਅੱਗੇ ਵੀਡੀਓ ਵਿੱਚ ਦੱਸਦੇ ਆ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਸਕਣ। ਵੀਡੀਓ ਆਰੰਭ ਕਰਨ ਤੋਂ ਪਹਿਲਾਂ ਆਓ ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਜਿਨ੍ਹਾਂ ਸੰਗਤਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਇਤਿਹਾਸਕ ਸਥਾਨ ਗੁਰਦੁਆਰਾ ਭਾਈ ਜੋਗਾ ਸਿੰਘ ਜੀ। ਭਾਈ ਜੋਗਾ ਸਿੰਘ ਜੀ ਧੰਨ Guru Gobind Singh ਮਹਾਰਾਜ ਦੇ ਬਹੁਤ ਹੀ ਪਿਆਰ ਵਾਲੇ ਸਿੱਖ ਹੋਏ ਆ। ਹੁਸ਼ਿਆਰਪੁਰ ਸ਼ਹਿਰ ਵਿੱਚ ਇਹ ਗੁਰਦੁਆਰਾ ਸਾਹਿਬ ਹੈ। ਜੇ ਤੁਸੀਂ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਣਾ ਹੋਵੇ ਤਾਂ ਤੁਹਾਨੂੰ ਸ਼ਹਿਰ ਤੋਂ ਬਾਹਰ ਗੱਡੀ ਖੜ੍ਹੀ ਕਰਕੇ ਤੇ ਗਲੀਆਂ ਦੇ ਵਿੱਚ ਦੀ ਹੋ ਕੇ ਆਉਣਾ ਪਏਗਾ। ਆਪ ਜੀ ਨੇ ਵੀਡੀਓ ਵਿੱਚ ਵੇਖਿਆ ਹੀ ਆ, ਅਸੀਂ ਗਲੀਆਂ ਦੇ ਵਿੱਚ ਦੀ ਹੋ ਕੇ ਇਸ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਤੇ ਸੰਗਤ ਜੀ, ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ। ਭਾਈ ਜੋਗਾ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ। ਧੰਨ Guru Gobind Singh ਮਹਾਰਾਜ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਇਹ ਗੁਰਦੁਆਰਾ ਸਾਹਿਬ ਹੈ। ਆਓ ਨਾਲ ਨਾਲ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਨਾਲ ਆਪਾਂ ਇੱਥੋਂ ਦਾ ਇਤਿਹਾਸ ਵੀ ਸਰਵਣ ਕਰਦੇ ਹਾਂ। ਭਾਈ ਜੋਗਾ ਸਿੰਘ ਜੀ ਪਿਸ਼ਾਵਰ ਦੇ ਰਹਿਣ ਵਾਲੇ ਸਨ। ਆਪਣੇ ਮਾਤਾ ਪਿਤਾ ਜੀ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਧੰਨ Guru Gobind Singh ਮਹਾਰਾਜ ਦੇ ਦਰਸ਼ਨਾਂ ਨੂੰ ਆਉਂਦੇ ਆ। ਬਚਪਨ ਦੀ ਉਮਰ ਹੈ। Guru Gobind Singh ਮਹਾਰਾਜ ਸੱਚੇ ਪਾਤਸ਼ਾਹ ਬੱਚੇ ਵੱਲ ਵੇਖਦੇ ਆ ਤੇ ਬਹੁਤ ਖੁਸ਼ ਹੁੰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਜੋਗੇ ਨੂੰ ਆਪਣੇ ਕੋਲ ਸੱਦਿਆ। ਮਹਾਰਾਜ ਕਹਿੰਦੇ, ਪੁੱਤ ਤੇਰਾ ਨਾਮ ਕੀ ਆ? ਕਹਿੰਦਾ, ਮਹਾਰਾਜ ਜੀ ਜੋਗਾ। ਮਹਾਰਾਜ ਕਹਿੰਦੇ, ਕਿਹਦੇ ਜੋਗਾ? ਤੇ ਬੱਚੇ ਨੇ ਹੱਸ ਕੇ ਆਖਿਆ, ਮਹਾਰਾਜ ਤੁਹਾਡੇ ਜੋਗਾ। Guru Gobind Singh ਮਹਾਰਾਜ ਕਹਿਣ ਲੱਗੇ, ਜੋਗਿਆ ਜੇ ਤੂੰ ਸਾਡੇ ਜੋਗਾ ਤੇ ਗੁਰੂ ਤੇਰੇ ਜੋਗਾ। ਭਾਈ ਜੋਗਾ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੀ ਰੁਕ ਜਾਂਦੇ ਆ। Guru Gobind Singh ਮਹਾਰਾਜ ਸੱਚੇ ਪਾਤਸ਼ਾਹ ਦੇ ਹੱਥੋਂ ਹੀ ਭਾਈ ਜੋਗਾ ਜੀਆਂ ਨੇ ਅੰਮ੍ਰਿਤ ਦੀ ਦਾਤ ਲਈ। ਗੁਰੂ ਸਾਹਿਬ ਭਾਈ ਜੋਗੇ ਨੂੰ ਬਹੁਤ ਪਿਆਰ ਕਰਦੇ ਸਨ ਤੇ ਆਪਣੀ ਹਜ਼ੂਰੀ ਵਿੱਚ ਹੀ ਰੱਖਦੇ ਸਨ। ਤੇ ਜਦੋਂ ਭਾਈ ਜੋਗਾ ਜੀ ਜਵਾਨ ਹੁੰਦੇ ਆ ਤੇ ਪਰਿਵਾਰ ਸਤਿਗੁਰੂ ਜੀਆਂ ਦੇ ਕੋਲ ਆਉਂਦਾ ਹੈ ਤੇ ਆ ਕੇ ਬੇਨਤੀ ਕਰਦਾ, ਮਹਾਰਾਜ ਅਸੀਂ ਆਪਣੇ ਜੋਗੇ ਦੀ ਸ਼ਾਦੀ ਕਰਨੀ ਹੈ ਤੇ ਜੋਗਾ ਸਿੰਘ ਨੂੰ ਸਾਡੇ ਨਾਲ ਭੇਜ ਦਿਓ। ਭਾਈ ਜੋਗਾ ਸਿੰਘ ਜੀ ਜਾਣ ਤੋਂ ਇਨਕਾਰ ਕਰਦੇ ਆ, ਪਰ ਧੰਨ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਭਾਈ ਜੋਗਿਆ ਸਿੱਖ ਨੂੰ ਆਨੰਦ ਕਾਰਜ ਜ਼ਰੂਰ ਕਰਾਉਣਾ ਚਾਹੀਦਾ, ਤੁਸੀਂ ਵੀ ਜਾਓ ਆਪਣੇ ਪਰਿਵਾਰ ਦੇ ਨਾਲ ਆਨੰਦ ਕਾਰਜ ਕਰਾਓ। ਮਹਾਰਾਜ ਸੱਚੇ ਪਾਤਸ਼ਾਹ ਦੀ ਆਗਿਆ ਲੈ ਕੇ ਭਾਈ ਜੋਗਾ ਜੀ ਚਲੇ ਜਾਂਦੇ ਆ ਤੇ ਦਸਵੇਂ ਪਾਤਸ਼ਾਹ ਧੰਨ Guru Gobind Singh ਮਹਾਰਾਜ ਆਪਣੇ ਪਿਆਰੇ ਸਿੱਖ ਤੇ ਹੁਣ ਪ੍ਰੀਖਿਆ ਪਾਉਣ ਲੱਗੇ ਆ। ਮਹਾਰਾਜ ਨੇ ਪਿੱਛੋਂ ਇੱਕ ਸਿੱਖ ਭੇਜ ਦਿੱਤਾ। ਮਹਾਰਾਜ ਨੇ ਸਿੱਖ ਨੂੰ ਆਖਿਆ, ਜਦੋਂ ਭਾਈ ਜੋਗਾ ਦੋ ਲਾਵਾਂ ਲੈ ਲਵੇ ਤੇ ਇਹ ਸਾਡਾ ਹੁਕਮਨਾਮਾ ਦੇ ਦੇਣਾ। ਹੁਕਮਨਾਮੇ ਵਿੱਚ ਲਿਖਿਆ ਸੀ, ਜੋਗਿਆ ਜੋ ਵੀ ਕੰਮ ਕਰਦਾ ਛੱਡ ਕੇ ਅਨੰਦਪੁਰ ਸਾਹਿਬ ਵੱਲ ਨੂੰ ਆ ਜਾ।
ਭਾਈ ਜੋਗਾ ਜੀ ਨੇ ਲਾਵਾਂ ਵਿੱਚ ਹੀ ਛੱਡ ਕੇ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾ ਦਿੱਤੇ। ਰਸਤੇ ਵਿੱਚ ਆਉਂਦਿਆਂ ਭਾਈ ਜੋਗਾ ਮਨ ਵਿੱਚ ਸੋਚਦਾ ਹੈ ਵੀ ਮੇਰੇ ਵਰਗਾ ਸਿੱਖ ਗੁਰੂ ਦਾ ਵਿਰਲਾ ਹੀ ਹੋਣਾ, ਜਿਹੜਾ ਗੁਰੂ ਦਾ ਇੰਨਾ ਹੁਕਮ ਮੰਨਦਾ। ਜਦੋਂ ਹੁਸ਼ਿਆਰਪੁਰ ਦੀ ਧਰਤੀ ਤੇ ਭਾਈ ਜੋਗਾ ਪਹੁੰਚਦਾ, ਇੱਕ ਵੇਸਵਾ ਵੱਲ ਵੇਖ ਕੇ ਉਹਦਾ ਮਨ ਮੋਹਿਤ ਹੋ ਜਾਂਦਾ। ਭਾਈ ਜੋਗੇ ਦਾ ਮਨ ਡੋਲ ਜਾਂਦਾ ਹੈ, ਗੁਰੂ ਦੇ ਹੁਕਮ ਦੇ ਉਲਟ ਹੋ ਕੇ ਕੁਕਰਮ ਕਰਨ ਵਾਸਤੇ ਤਿਆਰ ਹੋ ਜਾਂਦਾ। ਇੱਧਰ ਧੰਨ Guru Gobind Singh ਮਹਾਰਾਜ ਵੀ ਸੋਚਦੇ ਆ ਵੀ ਭਾਈ ਜੋਗਾ ਮੇਰਾ ਬਣਿਆ ਤੇ ਹੁਣ ਮੈਂ ਵੀ ਭਾਈ ਜੋਗੇ ਨੂੰ ਨਰਕ ਕੁੰਡ ਵਿੱਚੋਂ ਕੱਢਣਾ, ਮੈਂ ਵੀ ਉਹਨੂੰ ਕੁਕਰਮ ਕਰਨ ਨਹੀਂ ਦੇਣਾ। ਆਪਣੇ ਸਿੱਖ ਦੀ ਗੁਰੂ ਸਾਹਿਬ ਲਾਜ ਪੱਤ ਰੱਖਦੇ ਆ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਪਰਾਇਆ ਧਨ ਪਰਾਇਆ ਧਨ ਵੱਲ ਵੇਖਣ ਤੋਂ ਇਨਕਾਰ ਕੀਤਾ। ਬਾਣੀ ਵਿੱਚ ਇੱਕ ਹੁਕਮ ਆਉਂਦਾ ਹੈ, ਦੇਹ ਕਬਾੜ ਅਨਕ ਪੜਦੇ ਮੈਂ ਪਰ ਦਾਰਾ ਸੰਗ ਫਾਕੈ, ਚਿੱਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿੰਨੇ ਮਰਜ਼ੀ ਪਰਦੇ ਲਾ ਕੇ ਗਲਤ ਕੰਮ ਕਰ, ਪਰ ਚਿੱਤਰ ਗੁਪਤ ਨੇ ਤੇਰੇ ਕੋਲ ਲੇਖਾ ਮੰਗਣਾ, ਤੂੰ ਦੁਖੀ ਹੋਏਗਾ, ਦੁੱਖ ਭੋਗੇਗਾ। ਅੱਜ ਦੇ ਨੌਜਵਾਨਾਂ ਨੂੰ ਇੱਥੇ ਸਿੱਖਿਆ ਲੈਣੀ ਚਾਹੀਦੀ ਆ। ਜੇ ਭਾਈ ਜੋਗਾ ਗੁਰੂ ਸਾਹਿਬ ਦਾ ਬਣਿਆ ਤਾਂ ਗੁਰੂ ਸਾਹਿਬ ਨੇ ਭਾਈ ਜੋਗੇ ਦੀ ਵੇਖੋ ਕਿਵੇਂ ਰੱਖਿਆ ਕੀਤੀ ਆ। ਸਾਨੂੰ ਵੀ ਗੁਰੂ ਵਾਲੇ ਜ਼ਰੂਰ ਬਣਨਾ ਚਾਹੀਦਾ, ਗੁਰੂ ਮਾੜੇ ਕੰਮਾਂ ਤੋਂ ਬਚਾ ਕੇ ਰੱਖਦਾ। ਭਾਈ ਜੋਗਾ ਜੀ ਜਦੋਂ ਵੇਸਵਾ ਦੇ ਚੁਬਾਰੇ ਤੇ ਜਾਣ ਲੱਗੇ ਤਾਂ ਧੰਨ Guru Gobind Singh ਮਹਾਰਾਜ ਸਾਹਮਣੇ ਵੇਸਵਾ ਦੇ ਚੋਬਦਾਰ ਬਣ ਕੇ ਖੜ੍ਹੇ ਆ। ਤਿੰਨ ਚਾਰ ਵਾਰ ਭਾਈ ਜੋਗਾ ਸਿੰਘ ਜੀ ਆਉਂਦੇ ਆ ਤੇ ਸਾਹਮਣੇ ਪਹਿਰੇਦਾਰ ਨੂੰ, ਚੋਬਦਾਰ ਨੂੰ ਖੜ੍ਹਾ ਵੇਖ ਕੇ ਵਾਪਸ ਮੁੜ ਜਾਂਦੇ ਆ। ਦੇਖੋ, ਆਪਣੇ ਸਿੱਖ ਦੀ ਖਾਤਰ ਧੰਨ Guru Gobind Singh ਮਹਾਰਾਜ ਵੇਸਵਾ ਦੇ ਪਹਿਰੇਦਾਰ ਵੀ ਬਣ ਗਏ, ਚੋਬਦਾਰ ਵੀ ਬਣ ਗਏ। ਅੰਮ੍ਰਿਤ ਵੇਲੇ ਫਿਰ ਭਾਈ ਜੋਗਾ ਸਿੰਘ ਆਉਂਦਾ ਤੇ ਧੰਨ Guru Gobind Singh ਮਹਾਰਾਜ ਜਿਹੜੇ ਪਹਿਰੇਦਾਰ ਦੇ ਰੂਪ ਵਿੱਚ ਸਾਹਮਣੇ ਖੜ੍ਹੇ ਆ ਤੇ ਆਖਿਆ, ਸਿੱਖਾ, ਵੇਖਣ ਨੂੰ Guru Gobind Singh ਮਹਾਰਾਜ ਦਾ ਸਿੱਖ ਲੱਗਦਾ ਤੇ ਅੰਮ੍ਰਿਤ ਵੇਲਾ ਵੇਸਵਾ ਦੇ ਚੁਬਾਰੇ ਤੇ ਕੀ ਕਰਨ ਵਾਸਤੇ ਆ ਰਿਹਾ? ਗੁਰੂ ਦਾ ਸਿੱਖ ਵੇਸਵਾ ਦੇ ਚੁਬਾਰੇ ਤੇ ਚੰਗਾ ਨਹੀਂ ਲੱਗਦਾ, ਗੁਰੂ ਦਾ ਸਿੱਖ ਬਾਣੀ ਪੜ੍ਹਦਾ ਚੰਗਾ ਲੱਗਦਾ। ਐਨੀ ਗੱਲ ਸੁਣ ਕੇ ਭਾਈ ਜੋਗੇ ਦਾ ਮਨ ਹਿੱਲ ਜਾਂਦਾ, ਅੰਦਰ ਹਿੱਲ ਜਾਂਦਾ ਤੇ ਭਾਈ ਜੋਗਾ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾ ਦਿੰਦਾ। ਜਦੋਂ ਧੰਨ Guru Gobind Singh ਮਹਾਰਾਜ ਦੇ ਦਰਬਾਰ ਵਿੱਚ ਪਹੁੰਚਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਨੂੰ ਜਾ ਕੇ ਨਮਸਕਾਰ ਕਰਦਾ, ਗੁਰੂ ਸਾਹਿਬ ਦੇ ਕੋਲੋਂ ਜਾ ਕੇ ਆਪਣੀਆਂ ਭੁੱਲਾਂ ਬਖਸ਼ਾਉਂਦਾ ਹੈ। ਤੇ ਵੇਖੋ ਧੰਨ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਕਿੰਨੇ ਦਿਆਲੂ ਹਨ ਤੇ ਸਿੱਖ ਦੀਆਂ ਭੁੱਲਾਂ ਨੂੰ ਬਖਸ਼ ਦਿੰਦੇ ਆ। ਮਹਾਰਾਜ ਕਹਿੰਦੇ, ਜੋਗਿਆ, ਅੱਗੇ ਵਾਸਤੇ ਇਹੋ ਜਿਹੇ ਕੰਮ ਨਹੀਂ ਕਰਨੇ। ਤੇ ਗੁਰੂ ਸਾਹਿਬ ਜੀ ਨੇ ਫਿਰ ਸੰਗਤ ਨੂੰ ਸਮਝਾਉਂਦੇ ਹੋਏ ਆਖਿਆ ਸੀ, ਸੰਗਤ ਜੀ, ਜਿਹੜਾ ਵੀ ਮਾੜੇ ਕੰਮ ਕਰਦਾ ਹੈ, ਕੁਕਰਮ ਕਰਦਾ ਹੈ, ਉਹ ਫਿਰ ਦੁੱਖ ਪਾਉਂਦਾ, ਉਹ ਦੁਖੀ ਰਹਿੰਦਾ ਹੈ। ਅੱਜ ਦੇ ਨੌਜਵਾਨਾਂ ਨੂੰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਵੇਖਿਓ, ਕਿਤੇ ਜਵਾਨੀ ਦੇ ਨਸ਼ੇ ਵਿੱਚ ਆਪਣੀ ਜ਼ਿੰਦਗੀ ਵਿੱਚ ਇਹੋ ਜਿਹਾ ਮਾੜਾ ਕਰਮ ਨਾ ਕਰ ਦਿਓ ਜਿਹੜਾ ਕਰਮ ਕਰਕੇ ਤੁਸੀਂ ਸਾਰੀ ਜ਼ਿੰਦਗੀ ਦੁੱਖ ਭੋਗੋ, ਸਾਰੀ ਜ਼ਿੰਦਗੀ ਦੁਖੀ ਰਹੋ। ਸੋ ਸੰਗਤ ਜੀ, ਇੱਥੇ ਹੀ ਅੱਜ ਦੇ ਬਲੌਗ ਦੀ ਸਮਾਪਤੀ ਹੈ। ਬਲੌਗ ਤੁਹਾਨੂੰ ਕਿਵੇਂ ਦਾ ਲੱਗਾ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਕਿੱਥੋਂ ਆਪ ਜੀ ਸਾਡੀ ਵੀਡੀਓ ਵੇਖ ਰਹੇ ਹੋ, ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਓ।
ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।